ਇਹ ਜਲਾਰ ਮੇਰਾ ਪੁੱਤਰ ਹੈ ਬਿਮਾਰ ਹੋਇਆ ਸੀਗਾ 2 2 ਸਾਲ ਹੋ ਗਏ ਗਏ ਉਹਨੂੰ ਸਾਨੂੰ ਹੁਣ ਬਹੁਤ ਚੱਕਰ ਆਇਆ ਡਿੱਗ ਪਿਆ ਸਾਨੂੰ ਨਹੀਂ ਪੁੱਛ ਦੱਸਿਆ ਉਹਨਾਂ ਨੇ ਕੁਝ ਨਹੀਂ ਦੱਸਿਆ ਵੀ ਕਿਦਾਂ ਕੀ ਹੋਇਆ ਕੀ ਨਹੀਂ ਚੋਕੇ ਦਾਖਲ ਕਰ ਦਿੱਤਾ ਦਾਖਲ ਤੋਂ ਬਾਅਦ ਅਸੀਂ ਕਈ ਵਾਰੀ ਪੁੱਛਿਆ ਫਿਰ ਹਮ ਦੱਸੋ ਵੀ ਕੀ ਇਹ ਕੀ ਦੁੱਖ ਹੋਇਆ ਕੀ ਤਖਲੀ ਕੋਈ ਸਾਨੂੰ ਕੋਈ ਨਾ ਕੋਈ ਗੱਲ ਨਹੀਂ ਕਰਦੇ ਜਦੋਂ ਸਾਡਾ ਰਿਸ਼ਤੇਦਾਰ ਕੋਈ ਜਾਣਦਾ ਹੈ ਉਹ ਕਹਿੰਦਾ ਵੀ ਤੁਸੀਂ 28 ਲੱਖ ਰੁਪਇਆ ਕਰੋ ਅਸੀਂ ਤੁਹਾਡੇ ਬੇਟੇ ਨੂੰ ਅਸੀਂ ਕਿਸੇ ਤਰ੍ਹਾਂ ਵੀ ਭੇਜ ਦਿੰਦੇ ਹਾਂ ਅਸੀਂ ਸਾਡੇ ਕੋਲ 28 ਲੱਖ ਰੁਪਏ ਹੁੰਦਾ ਤਾਂ ਅਸੀਂ ਦਿਹਾੜੀ ਦੇ ਦਿਹਾੜੀਦਾਰ ਕਰਕੇ ਕਿਉਂ ਪੇ ਇਹ ਘਰ ਨਾ ਕੋਈ ਬਿਜ਼ਨਸ ਆਪਣਾ ਖੋਲਦੇ ਤਾਂ ਹੁਣ ਸਾਨੂੰ ਇਹ ਹੈ ਪ੍ਰੋਬਲਮ ਸਾਨੂੰ ਕੋਈ ਹਮਦੈਤ ਦਿੱਤੀ ਜਾਵੇ ਤਾਂ ਮੇਰਾ ਬੱਚਾ ਆਪਣੇ ਪੰਜਾਬ ਚ ਆ ਜਾਵੇ ਅਸੀਂ ਕੋਈ ਲਾਜ ਮਾਮਲਾ ਦਾ ਕਰਾਈਏ ਹਾਂਜੀ ਮੇਰਾ ਨਾਮ ਬਿੰਦਰਕੌਰ ਹੈ ਤੇ ਮੇਰੇ ਜੀਠ ਜੀ ਹਰਮੇਸ਼ ਲਾਲ ਜੋ ਕਿ 2 ਸਾਲ ਪਹਿਲਾਂ ਬਾਹਰ ਗਏ ਸੀ ਦੁਬਈ ਵਿੱਚ ਉਥੇ ਅਚਨ ਕੋ ਬਿਮਾਰ ਹੋ ਗਏ ਇਸ ਕਰਕੇ ਉਹਨਾਂ ਨੇ ਸੀਰੀਅਸ ਇਨ ਕੰਡੀਸ਼ਨ ਹੈ ਤੇ ਉਹ ਲੇਬਰ ਵਿੱਚ ਗਏ ਆ ਬਾਹਰ ਤੇ ਇਹਨਾਂ ਦੀ ਪਰਿਵਾਰ ਦੀ ਹਾਲਾਤ ਇੰਨੀ ਖਰਾਬ ਹੈ ਨਾ ਮਤਲਬ ਕਿ ਇਹਨਾਂ ਤੇ ਰੋਸਣ ਪੋਣ ਵਾਸਤੇ ਵੀ ਪੈਸਾ ਨਹੀਂ ਹੈਗਾ ਤੇ ਗਰੀਬ ਪਰਿਵਾਰ ਹੈ ਤੇ ਇਹਨਾਂ ਦੀ ਸੰਸਥਾ ਕੋਈ ਵੀ ਹੈ ਮਦਦ ਕਰੇ ਤੇ ਬਾਹਰ ਉਹ ਇਹੋ ਜਿਹੀਆਂ ਏਜੰਸੀਆਂ ਆ ਜੋ ਕਿ 28 ਲੱਖ ਰੁਪਏ ਉਹਨਾਂ ਨੂੰ ਭਾਰਤ ਲਿਓਣ ਵਾਸਤੇ ਮੰਗ ਰਹੇ ਆ ਇਸ ਕਰਕੇ ਸਾਡੇ ਕੋ 28 ਲੱਖ ਰੁਪਏ ਨਹੀਂ ਹੈ ਤੇ ਅਸੀਂ ਕਿੱਥੋਂ ਉਹਨਾਂ ਨੂੰ ਇੱਥੇ ਇੱਥੇ ਲੈ ਭਾਰਤ ਦੇ ਵਿੱਚ ਲਿਈਏ ਤੇ ਇਸ ਕਰਕੇ ਸਾਡੀ ਇਹ ਹੀ ਮੰਗ ਹੈ ਕਿ ਮੇਰੇ ਜੇਠ ਨੂੰ ਜਿੱਦਾਂ ਵੀ ਆਇਆ ਇੰਡੀਆ ਭੇਜਿਆ ਜਾਵੇ ਤੇ ਅਸੀਂ ਜੋ ਕਿ ਇੱਧਰ ਲਾਜ ਉਹਦਾ ਕਰਵਾ ਸਕੀਏ ਪੈਣਾ ਚੁੰਦੀ ਆ ਪੰਜਾਬ ਸਰਕਾਰ ਨੂੰ ਭਾਰਤ ਸਰਕਾਰ ਨੂੰ ਕਿ ਇਹ ਜਿਹੜੀ ਫੈਮਿਲੀ ਪਰਿਵਾਰ ਆ ਬਹੁਤ ਜ਼ਿਆਦਾ ਗਰੀਬ ਆ ਇਹ ਮਤਲਬ ਕਿ ਇਹਨਾਂ ਦੇ ਪਾਪਾ 2 ਸਾਲ ਹੋ ਗਏ ਕਿ ਬਾਹਰ ਗਏ ਸੀਗੇ ਉੱਥੇ ਜਾ ਕੇ ਸਾਨ ਖੁਨਾ ਨੂੰ ਚੱਕਰ ਆਇਆ ਇਹਦੇ ਕਾਰਨ ਉਹਨਾਂ ਦੀ ਜਿਹੜੀ ਕੰਡੀਸ਼ਨ ਸੀ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਹੁਣ ਉਹ ਹਸਪੀਟਲ ਵਿੱਚ ਦਾਖਲਾ 2 ਮਹੀਨੇ ਹੋ ਗਏ ਆ ਕਿਉਂਕਿ ਨਾ ਹੀ ਬੱਚਿਆਂ ਨਾਲ ਗੱਲ ਹੁੰਦੀ ਆ ਨਾ ਹੀ ਘਰਵਾਲੀ ਨਾਲ ਗੱਲ ਹੁੰਦੀ ਆ ਅਸੀਂ ਤਾਂ ਭਾਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਵੀ ਹੈਗੀ ਐ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ ਔਰ ਬੱਚੇ ਛੋਟੇ ਛੋਟੇ ਆ ਇਹਨਾਂ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਸੀਗਾ ਉਹ ਆਪਣੇ ਬੱਚਿਆਂ ਲਈ ਬਾਹਰ ਕਮਾਉਣ ਵਾਸਤੇ ਗਏ ਸੀ ਜਦਕਿ ਉੱਧਰ ਜਾ ਕੇ ਉਹ ਬਿਮਾਰ ਹੋ ਗਏ ਹੁਣ ਮਤਲਬ ਕਿ ਅਸੀਂ ਤਾਂ ਇਹ ਹੀ ਅਪੀਲ ਕਰਾਂਗੇ ਹਰ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਇੰਡੀਆ ਬੁਲਾਇਆ ਜਾਵੇ ਜਦ ਕੀ ਇੱਧਰ ਕੋਈ ਵੀ ਹਸਪੀਟਲ ਆਪਣੇ ਬੱਚਿਆਂ ਚ ਆ ਜਾਵੇ ਤੇ ਉਹਦਾ ਜੋ ਇਲਾਜ ਆ ਉਹ ਕਰਵਾਇਆ ਜਾਵੇ ਉਹਨਾਂ ਨੇ ਮੰਗ ਕੀਤੀ ਭਾਜੀ 28 ਲੱਖ ਦੀ ਇਹਨਾਂ ਕੋਲ ਤਾਂ ਇਸ ਟਾਈਮ 1 ਰੁਪਿਆ ਵੀ ਨਹੀਂ ਉਹਨਾਂ ਦਾ 28 ਲੱਖ ਰੁਪਿਆ ਕਿੱਥੋਂ ਕਰਨਾ ਆ ਕਿਉਂਕਿ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜਲਦੀ ਤੋਂ ਜਲਦੀ ਮਤਲਬ ਕੀ ਇਹਨਾਂ ਦੀ ਹੈਲਪ ਕੀਤੀ ਜਾਵੇ ਜੋ ਇਹਨਾਂ ਦਾ ਹਸਬੈਂਡ ਆ ਉਹਨਾਂ ਨੂੰ ਇੰਡੀਆ ਲਿਆਇਆ ਜਾਵੇ ਤਾਂ ਇੱਧਰ ਇਲਾਜ ਕਰਾਇਆ ਜਾਵੇ